ਮਾਮਲਾ ਇਹ ਹੋਇਆ ਤੇ ਇਹਨਾਂ ਦਾ ਬੱਟ ਦਾ ਰਵਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਉਸਾਲ ਦੀ ਪੈਲਚੀ ਸੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਦਿਓ ਇਹ ਸਾਡੀ ਪੈਲਚੀ ਹੈ ਤੇ ਇਹਨਾਂ ਨੇ ਜਾ ਕੇ ਬੱਟ ਧਾਤੀ ਤੇ ਉਹ ਕਹਿੰਦੇ ਆਪਾਂ ਇਹ ਬੱਟ ਧਾਉਣੀ ਨਹੀਂ ਦੇਣ ਤੁਹਾਨੂੰ ਤੇ ਕਹਿੰਦਾ ਮੈਂ ਬੱਟ ਧਾਤੀ ਆ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਸਾਈਟ ਹੀ ਆ ਕੇ ਗਣਾ ਕੱਢੀਆਂ ਦੋਣਾ ਕੱਡੀਆਂ ਰੋੜੀ ਮਾਰੇ ਜੀ ਰੋੜੇ ਮਾਰੇ ਤੇ ਮੈਂ ਗਿਆ ਉਹ ਮਨੂੰ ਮੁੰਡਾ ਲਕੋਵੇ ਕੰਨਾ ਮੰਮੀ ਤੇਰੇ ਰੋੜਾ ਵੱਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆਪਨੇ ਕੋਤ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅੱਥੀ ਚਲ ਗਿਆ ਉਹਨਾਂ ਨੇ ਕਿੱਥਾਂ ਫੜੀਆਂ ਤੇ ਆਪ ਰੋ ਦਤਾ ਮੋੜੇ ਮੇਰੇ ਆ ਵੀ ਮਾਰ ਤੇ ਹੋ ਵੀ ਸਿੱਧਾ ਹੁਕਮ ਦੋ ਮੇਰੇ ਉਹ ਵੀ ਦਿਓ ਅੱਧੀ ਗੱਲ ਕੀ ਹੋਈ ਉਹ ਗੱਲ ਕੁਛ ਨਹੀਂ ਹੋਤੋ ਹੋਈ ਉਹ ਭਾਈ ਜਿ ਗਿਆ ਵਾਦੇ ਉਥੇ ਸਾਡੀ ਪੈਸੇ ਖਾ ਲੋਣਾ ਨਾ ਪਾਇਆ ਜੀ ਤੇ ਇਹ ਖਾਲ ਟੋਂ ਗਿਆ ਕੰਦਾ ਵੀ ਸਾਡੀ ਪੈਸੇ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਨਾ ਮਟਾ ਰਹਿਣਾ ਮੈਂ ਤੇ ਮੈਂ ਕਹਾਂ ਬੋਤਨਾ ਹਟਾ ਦਫਾ ਕਰੀ ਜੇ ਸਾਰੀ ਕਿਤੇ ਨਿਕਲ ਜਾਣਾ ਉਹ ਜਿੱਦਾਂ ਕਹ ਬੈ ਤੇ ਵੀ ਫੇਰ ਕੰਦਾ ਵੀ ਜੇ ਮੈਂ ਹਟਾ ਦਣਾ ਕੀ ਨਾ ਕੀਏ ਤੁਹਾਡੇ ਮੁੰਡੇ ਦਾ ਜੀ ਜੀ ਸਰ ਕੋਲ ਪਾ ਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਡਾ ਮੁੰਡਾ ਲਕੋਵੇ ਕੰਦਾ ਮੰਮੀ ਤੇਰੇ ਰੋੜਾ ਵੱਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆਪਨੇ ਕੋ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚਲ ਗਿਆ ਉਹਨਾਂ ਨੇ ਕਿੱਥਾਂ ਫੜੀਆਂ ਤੇ ਆਪਰੋ ਦਿੱਤਾ ਮੇਰੇ ਨੂੰ ਆਵੇ ਮਾਰ ਤੇ ਹੋਈ ਇਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਹੋਰ ਕਿਹਾ ਹੋਣੀ ਚਾਹੀਦੀ ਮੇਰੀ ਹੋਈ ਮੰਗਾ ਵੀ ਰਿਹਾ ਮੇਰੀ ਹੋਈ ਮੰਗਾ ਉਹਨੂੰ ਫੋਲ ਸਜ਼ਾ ਹੋਣੀ ਚਾਹੀਦੀ ਹੈ ਪ੍ਰਗਨ ਮੱਦੀ ਸਿੰਘ ਪ੍ਰਗਨ ਗੁਰਜੀਤ ਕੀ ਲੱਗਦੇ ਤੁਹਾਡੇ ਉਹ ਮੇਰਾ ਸਾਲਾ ਲੱਗਦਾ ਕੀ ਮਾਮਲਾ ਹੋਇਆ ਮਾਮਲਾ ਇਹ ਹੋਇਆ ਕਿ ਇਹਨਾਂ ਦਾ ਬੱਟ ਦਾ ਰੋਲਾ ਚੱਲਦਾ ਸੀਗਾ ਜਿਹੜੀ ਵਟ ਸੀਗੀ ਉਹ ਮੇਰੇ ਸਾਲ ਦੀ ਪੈੜੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈੜੀ 'ਚ ਹੈ ਤੇ ਇਹਨਾਂ ਨੇ ਜਾ ਕੇ ਵਟ ਢਾਤੀ ਤੇ ਉਹ ਕਹਿੰਦੇ ਆ ਇਹ ਵਟ ਢਾਉਣੀ ਨਹੀਂ ਦੇਣ ਤੁਹਾਨੂੰ ਤੇ ਕਹਿੰਦਾ ਮੈਂ ਵਟ ਢਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਕਿਹਨਾਂ ਦੇ ਨਾਲ ਸੀ ਵਟ ਦਾ ਰੋਲਾ ਵਟ ਦਾ ਰੋਲਾ ਇਹਨਾਂ ਦਾ ਪਾਇਦਾ ਲੜਕਾ ਸੀਗਾ ਜੀ ਨਾਮ ਦਾ ਲੱਗਦਾ ਆਪਣਾ ਰਿੰਕੂ ਕੱਲ ਕੀ ਕਰਾਵਾਂਗੇ ਕੱਲ ਘਟਨਾ ਡਬਾਪਤੀ ਇਹ ਮਾਤੇ ਤੇ ਹੋਣਾ ਸੀਗਾ ਤੇ ਮੀ ਜਿੱਦਾ ਫੋਨ ਗਿਆ ਮੈਂ ਆ ਗਿਆ ਤੇ ਜੋ ਮੈਨੂੰ ਆ ਕੇ ਪਤਾ ਲੱਗਾ ਜਿਵੇਂ ਮੈਂ ਸੁਣਿਆ ਤੇ ਉਹ ਫਿਰ ਭੱਜ ਜਾਣੇ ਜਿਹੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਣੇ ਪੈ ਗਏ ਤੇ ਵੀ ਪੂਰੀ ਵਾਈਫ ਤੇ ਵੀ ਪੂਰੀ ਦੋ ਕੁੜੀਆਂ ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਣੇ ਪੈ ਗਏ ਸੀਗੇ ਲੜਨੇ ਆ ਗਏ ਮਤਲਬ ਤੇਜ਼ ਕਾਰਵਾਹਨਾ ਜਿਹੜਾ ਹੰਮਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿੱਤਾਂ ਮਾਰੀਆਂ ਨਹੀਂ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿੱਤਾਂ ਮਾਰੀਆਂ ਨੇ ਤੇ ਬੁਧੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਇੱਕੇ ਦੇ ਕੋਸੇ ਜਾਂ ਡੰਡੇ ਸੀਗੇ ਡਾਂਗਾ ਸੀਗੀਆਂ ਦਾਤੀਆਂ ਸੀਗੀਆਂ ਬੜੀਆਂ ਤੇ ਕਿੱਤੇ ਸੀ ਜੀ ਤੇ ਮੌਕੇ ਤੇ ਮੌਤ ਹੋ ਗਈ ਸੀ ਹਾਂਜੀ ਮੌਕੇ ਤੇ ਨਹੀਂ ਮੌਤ ਹੋਈ ਫਿਰ ਇੱਥੋਂ ਆ ਗਏ ਸੀ ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਜਿੰਨਾਂ ਦੇ ਉੱਥੇ ਜਾ ਕੇ ਮੌਤ ਹੋ ਗਈ ਮੰਗੋ ਪ੍ਰਚਾਰਨ ਕੋ ਮੰਗੀ ਹੋਈ ਹੈ ਜੀ ਇਹਨਾਂ ਨੂੰ ਸੱਤ ਸਾਲ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘਾਟ ਨੰਬਰ ਕਹਿਣ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਸਾਡੀ ਜਿਹੜਾ ਮੰਗ ਹੈ ਸਰਕਾਰ ਤੋਂ